ਕੋਈ بڑا ਮਾਦਭਾਗੀ ਘਟਨਾ ਇਹ ਮੈਨੂੰ ਸਵੇਰੀ 7 7:30 ਕਾਲ ਆਉਂਦੀ ਹੈ ਵੀ ਇੱਕ ਕੱਡੀ ਨੂੰ ਅੱਗ ਲੱਗੀ ਹੋਈ ਆ ਜਦੋਂ ਅਸੀਂ ਆਏ ਤੇ ਥੋੜੀ-ਮੋਟੀ ਹੀ ਅੱਗ ਚੱਲ ਰਹੀ ਸੀ ਉਹ ਵੱਡੀ ਦੇ ਵਿੱਚ ਆਈਡੈਂਟੀਫਾਈ ਹੋਏ ਆ ਵੀ ਇਹ ਮੋੜਾਂ ਦੇ ਹੈਗੇ ਮਾਮਾਤੀਆ ਦੋਨੇ ਮਾਮਾਤੀਆ ਅਸੀਂ ਕਿਤੇ ਜਾ ਰਹੀਆਂ ਸੀ ਕਿਸੇ ਰਿਸ਼ਤੇਦਾਰ ਦੇ ਕੋਲ ਪਤਾ ਨਹੀਂ ਕਿਵੇਂ ਐਕਸੀਡੈਂਟ ਹੋਇਆ ਅੱਗ ਲੱਗ ਗਈ ਹੈ ਕੋਈ بڑا ਮਾਦਭਾਗੀ ਘਟਨਾ ਇਹ ਮੈਨੂੰ ਸਵੇਰੀ 7 7:30 ਕਾਲ ਆਉਂਦੀ ਹੈ ਵੀ ਇੱਕ ਕੱਡੀ ਨੂੰ ਅੱਗ ਲੱਗੀ ਹੋਈ ਆ ਇੱਥੇ ਕੋਈ ਲੰਘ ਰਿਹਾ ਸੀ ਤੇ ਮੈਂ 7 ਮਿੰਟ ਵਿੱਚ ਮੇਰੇ ਖਿਆਲ ਚ ਇੱਥੇ ਆ ਗਿਆ ਸੀ ਪੌਣ ਸੱਤ ਕੁ ਮਿੰਟ ਚ ਐਸ ਐਚ ਓ ਸ਼ਾਜਲੀ ਵੀ ਇੱਥੇ ਪਹੁੰਚ ਗਏ ਸੀ ਡੀ ਐਸ ਪੀ ਸਾਹਿਬ ਨਾਲ ਵੀ ਗੱਲ ਹੋ ਗਈ ਸੀ ਐਸ ਐਚ ਓ ਦਿੜਬਾ ਨਾਲ ਵੀ ਗੱਲ ਹੋ ਗਈ ਸੀ ਜਦੋਂ ਅਸੀਂ ਆਏ ਤੇ ਥੋੜੀ-ਮੋਟੀ ਹੀ ਅੱਗ ਚੱਲ ਰਹੀ ਸੀ ਉਹ ਗੱਡੀ ਦੇ ਵਿੱਚ ਆਇਡੈਂਟੀਫਾਈ ਹੋਏ ਆ ਵੀ ਇਹ ਮੌੜਾਂ ਦੇ ਹੈਗੇ ਆ ਮਮਾਤੀਆਂ ਸਰਬਜੀਤ ਕੌਰ ਨਾਮ ਦੀ ਕੁੜੀ ਹੈਗੀ ਆ ਪੁਲਿਸ ਮੁਲਾਜ਼ਮਾ ਮੇਰੇ ਖਿਆਲ ਚ ਜਿੰਨਾ ਕੁ ਮੇਰੀ ਜਾਣਕਾਰੀ ਹੈ ਦੋਨੇ ਮਮਾਤੀਆਂ ਸੀ ਕਿੱਥੇ ਜਾ ਰਹੀਆਂ ਸੀ ਕਿਸੇ ਰਿਸ਼ਤੇਦਾਰੀ ਚ ਪਤਾ ਨਹੀਂ ਕਿਵੇਂ ਐਕਸੀਡੈਂਟ ਹੋਇਆ ਅੱਗ ਲੱਗੀ ਹੈ ਤੇ ਅੱਗ ਦੇ ਨਾਲ ਦੋਨੇ ਬਿੱਤੀ ਜਿੰਦਾ ਚੜ੍ਹ ਚੰਨ ਚੜ੍ਹ ਕੇ ਸਵੇਰ ਹੋ ਗਈ। ਦੇਖੋ ਜੀ ਜੇ ਆਪਾਂ ਹਿਸਾਬ ਨਾਲ ਲਈਏ ਆਪਣੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਦਸਵੇਰੇ 3 ਵਜੇ ਚੱਲੇ ਹੋਣਗੇ ਕਿਉਂਕਿ ਗੱਡੀ ਮੱਚਣ ਨੂੰ ਵੀ ਟਾਈਮ ਲੱਗਦਾ ਹਜੇ ਇਹਦੀ ਕੋਈ ਕਲੀਅਰਟੀ ਨਹੀਂ ਹੈਗੀ ਵੀ ਕਿੰਨੇ ਵਜੇ ਕਰੋ ਚੱਲੇ ਆ। ਇਹ ਬਾਅਦ ਚ ਪਤਾ ਲੱਗੂਗਾ ਵੀ ਕਿੱਦਾਂ ਕੀ ਹੁੰਦਾ। ਦੋਨੋਂ ਵਿਅਕਤੀ ਸੀ ਜੀ। ਦੋਨੋਂ ਵਿਅਕਤੀ ਸੀ ਜੀ। ਜਿਹੜਾ ਬਹੁਤ ਮਦਮਾਗੀ ਕਟਨਾ ਹੋਈ ਹੈਗੀ ਸਾਡੇ ਪਿੰਡ ਦੇ ਮਲਕ ਜਾ ਕੁੜੀ ਸੀ ਬੇਟੀ ਸੀ ਪੁਲਿਸ ਦੇ ਵਿੱਚ ਸੀਗੀ ਤੇ ਬਹੁਤ ਅੱਛੀ ਫੈਮਿਲੀ ਸੀ ਦਾ ਬ੍ਰਦਰ ਵੀ ਪੁਲਿਸ ਦੇ ਵਿੱਚ ਨੇਗੇ ਤੇ ਮਾਮਤੀਆਂ ਫੇਰੇ ਚੱਲੀਆਂ ਨੇ ਹੈ ਟਾਈਮ ਤੱਕ ਪਤਾ ਨਹੀਂ ਕਿ ਕਿੱਦੇ ਚੱਲੇ ਨੇਗੇ ਉਹ ਘਰ ਦਾ ਕਹਿੰਦੇ ਨੇ 6 ਵਜੇ ਚੱਲੇ ਨੇਗੇ ਹਜੇ ਕੋਈ ਕਲੀਅਰਟੀ ਨਹੀਂ ਕਿ ਕਿੰਨੇ ਵਜੇ ਹੋਏ ਨੇ ਪਰ ਜੇ ਸਾਡੇ ਕੋਲ ਕੰਡੀਸ਼ਨ ਲੱਗਦੀ ਗੱਡੀ ਇੰਨੀ ਸਥਿਤੀ ਜਿਸ ਨਾਲ ਚੇਅਰਮੈਨ ਪਹੁੰਚ ਘੰਟੇ ਚ ਪਹੁੰਚ ਗਏ ਸੂਰੇ ਠੰਡ ਗੱਡੀ ਠੰਡੀ ਪਈ ਸੀਗੀ ਤੇ ਦੇਖੋ ਹਜੇ ਤਾਂ ਜਾਂਚ ਦਾ ਪਿਛਾਗਾ ਵੀ ਕੀ ਚੱਲ ਰਿਹਾ ਕੰਮ ਕੀ ਇਹਨਾਂ ਦੀ ਫੈਮਲੀ ਕੀ ਕਰਦੀ ਹੈ ਜੀ ਕਾਰੋਬਾਰ ਕੀ ਕਰਦੀ ਹੈ ਕੰਮ ਕਰਦੀ ਹੈ ਕੰਮ ਤਾਂ ਡੈਡੀ ਤਾਂ ਖੇਤੀ ਕਰਦੇ ਨੇ ਜੀ ਬ੍ਰਦਰ ਪੁਲਿਸ ਦੇ ਵਿੱਚ ਨੇ ਯਾਬ ਵੀ ਮੁਲਾਜ਼ਮ ਸੀ ਕੁੜੀ ਇਹ ਤੇ ਵਧੀਆ ਫੈਮਲੀ ਜੀ ਇਹ ਉਪਰੀ ਬਾਈ ਸੀ ਕਨੌਰ ਜੀ ਕਨੌਰ ਵੇ ਹਾਂ ਹਾਂ ਤੇ ਹੁਣ ਕਿਸ ਤਰ੍ਹਾਂ ਦਾ ਜਿਹੜਾ ਪਰਿਵਾਰ ਦਾ ਕਿਸ ਤਰ੍ਹਾਂ ਦਾ ਹਾਲ ਹੈ ਜੀ ਇਹਨਾਂ ਦਾ ਇਲਾਕੇ ਦਾ ਹਾਲ ਬ੍ਰਦਰ ਦਾ ਹੀ ਦਿਖਾਇਆ ਵੀ ਨਹੀਂ ਬ੍ਰਦਰ ਦੇ ਪਿੱਛੇ ਬੈਠੇ ਨੇ ਇਹਨਾਂ ਦੇ ਹਜੇ ਉਹਨਾਂ ਦਾ ਹਜੇ ਬਹੁਤ ਬੁਰਾ ਹਾਲ ਹੈਗਾ ਡੈਡੀ ਹਜੇ ਆ ਰਹੇ ਨਹੀਂਗੇ ਹਜੇ ਪੁਲਿਸ ਆਇਡੈਂਟੀਫਾਈ ਕਰਕੇ ਆਪਣੀ ਕਾਰਵਾਈ ਕਰ ਰਹੀ ਹੈ ਆਪ ਕੋ ਹਜੇ ਪੂਰੀ ਜਾਂਚ ਚੱਲ ਰਹੀ ਹੈ ਬਾਕੀ ਦੇਖੋ ਅਗਲੀ ਕਾਰਵਾਈ ਕੀ ਹੁੰਦੀ ਜਾਈਗੀ ਬਾਈ ਜੀ ਇਹ ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਹੈ ਇਹ ਸਾਡੇ ਨਜ਼ਦੀਕੀਓ ਨੇ ਮੇਰੇ ਕਰਨੈਲ ਸਿੰਘ ਜੀ ਉਹਨਾਂ ਦੀ ਬੇਟੀ ਸੀਗੀ ਤੇ ਉਹਨਾਂ ਦੀ ਵਾਈਫ ਸੀਗੀ ਘਰੋਂ ਚੱਲੇ ਨੇ ਲਾਲੂ ਟਾਈਮ ਦਾ ਪਰ ਬਹੁਤ ਬੁਰੀ ਤਰ੍ਹਾਂ ਚੁਲਸਕੇ ਮੌਤ ਹੋਈ ਹੈ ਤੇ ਹੁਣ ਟਾਈਮ ਦਾ ਕੁਝ ਪਤਾ ਨਹੀਂ ਪਰ ਬਹੁਤ ਮਾੜਾ ਹੋਇਆ ਪਰਿਵਾਰ ਦੇ ਨਾਲ ਕਿਹੜੀ ਕਾਰ ਸੀ ਇਹ Swift ਕਾਰ ਸੀਗੀ ਬਈ ਜੀ ਤੇ ਬਾਕੀ ਤਾਂ ਹੁਣ ਅੱਗੇ ਹਨਾ ਜਾਂਚ ਦਾ ਵਿਸ਼ਾ ਹੈ ਦੇਖਿਆ ਜਾਊਗਾ ਵੀ ਕਿਸ ਤਰ੍ਹਾਂ ਹੋਇਆ ਜਾਂ ਕਿਸ ਚੀਜ਼ ਨਾਲ ਟਕਰਾਈ ਗੱਡੀ ਪਹਿਲਾਂ ਠੀਕ ਹੈ ਤੇ ਪਰ ਬਹੁਤ ਬੁਰਾ ਹੋਇਆ ਪਰਿਵਾਰ ਦੇ ਨਾਲ ਬਹੁਤ ਮੰਦਪਾਗੀ ਕੱਟਣੀ ਸਾਨੂੰ ਸਵੇਰੇ ਅੱਜ ਇਹ ਤਲਾਹ ਮਿਲੀ ਸੀਗੀ ਅਰਲੀ ਮਾਰਨਿੰਗ ਕੀ ਜਿਹੜੀ ਆਪਣੀ ਕੋ ਸੂਲਰ ਘਰਾੜ ਦੇ ਨੇੜੇ ਨਹਿਰ ਹੈਗੀ ਆ ਦੇ ਨੇੜੇ ਇੱਕ 스ਵਿਫਟ ਗੱਡੀ ਜਿਹੜੀ ਐਕਸੀਡੈਂਟ ਹੋਈ ਹੋਈ ਆ ਕੇ ਅਸੀਂ ਮੌਕੇ ਤੇ ਚੈੱਕ ਕੀਤਾ ਜਿਸ ਚ ਪਤ ਦੇਖਿਆ ਕਿ ਅਸੀਂ ਜਿਹੜੀ ਗੱਡੀ ਆ ਇਹ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ ਅਸੀਂ ਇਹਦੇ ਚਾਸੀ ਨੰਬਰ ਵਗੈਰਾ ਤੋਂ ਜਿਹੜਾ ਗੱਡੀ ਦਾ ਮਾਲਕ ਵਗੈਰਾ ਪਤਾ ਕੀਤਾ ਇਸ ਤੋਂ ਪਤਾ ਲੱਗਿਆ ਕਿ ਜਿਹੜੀ ਹੈਗਾ ਇਹ ਮੋੜਾਂ ਦੀ ਕੁੜੀ ਸੀਗੀ ਹਾਂ ਜੋ ਪ੍ਰਾਈਮਾ ਫੇਸੀਆ ਸਾਨੂੰ ਪਤਾ ਲੱਗਿਆ ਜੇ ਕਿ ਇਹ ਮੁਲਾਜ਼ਮ ਸੀਗੀ ਤੇ ਜਿਹੜੀ ਇਹ ਕੋਈ ਆਪਣੇ ਰਿਸ਼ਤੇਦਾਰੀ वगैरह ਚ ਭਾਈ ਕੀ ਪਿਸ਼ੌਰ ਜਾ ਰਹੇ ਸੀਗੇ ਤੇ ਇਸ ਤੋਂ ਬਾਅਦ ਅਸੀਂ ਅੱਗੇ ਜਿਹੜੀ ਹੈਗੀ ਹੈ ਜਾਣ ਜਿਹੜੀ ਇਨਵੈਸਟੀਗੇਸ਼ਨ ਕਰਦੇ ਜਿਵੇਂ ਵੀ ਹੋਊਗੀ ਉੱਪਰ ਦੀ ਕਾਰਵਾਈ ਹੋਊਗੀ ਉਹ ਕਰ ਅੱਡੀ ਸੀਗੀ ਜਿਹੜੀ ਇਹ ਜੀ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ ਤੇ ਇਸ ਚ ਦੋ ਜਣ ਜਿਹੜੇ ਹੈਗੇ ਸੀਗੇ ਵਿਅਕਤੀ ਸੀਗੇ ਜੋ ਪਤਾ ਲੱਗਿਆ ਸਾਨੂੰ ਕਿ ਇੱਕ ਤਾਂ ਜਿਵੇਂ ਦੱਸਿਆ ਮੈਂ ਪਹਿਲਾਂ ਕਿ ਸਾਡੇ ਮੁਲਾਜ਼ਮ ਸੀਗੇ ਇਹਦੇ ਸਿੱਕੇ ਉਹਨਾਂ ਦੀ ਜੋ ਪਤਾ ਲੱਗ ਰਿਹਾ ਕਿ ਮਾਤਾ ਜੀ ਸੀਗੇ ਜੀ ਦੋਨੋਂ ਵੀ ਜਲ ਗਏ ਜੀ ਜਲ ਪੂਰੀ ਤਰ੍ਹਾਂ ਜੜੀ ਹੈਗੀ ਹੈ ਜੋ ਜਲ ਚੁੱਕੀ ਹੈ ਜੀ ਸਾਡੇ ਜਿੱਦਾਂ ਸੀਆਈਏ ਟੀਮ ਵੱਲੋਂ ਵੀ ਟੀਮਾਂ ਆਈਆਂ ਨੇ ਗਈਆਂ ਜੀ ਅਸੀਂ ਇੱਥੇ ਮੌਕਾ ਦੇਖ ਕੇ ਵਿਜ਼ਿਟ ਕਰਕੇ ਗਏ ਨੇਗੇ ਹੋਰ ਵੀ ਸਾਡੇ ਫੋਰੈਂਸਿਕ ਟੀਮਾਂ ਆ ਰਹੀਆਂ ਨੇ ਗਈਆਂ ਤੇ ਸੀਸੀਟੀਵੀ ਕੈਮਰੇ ਵਗੈਰਾ ਜਿਹੜੇ ਉਹ ਚੈੱਕ ਕਰ ਰਹੇ ਆ ਕਿ ਕੋਈ ਫਾਲ ਪਲੇ ਨਾ ਹੋਵੇ ਇਹਦੇ ਚ ਅਸੀਂ ਸਾਰਾ ਜਿਹੜਾ ਹੈਗਾ ਚੈੱਕ ਕਰ ਰਹੇ ਹਾਂ ਜੀ ਅਸੀਂ ਹਾਂ ਜੀ ਜੋ ਵੀ ਪੁਲਿਸ ਅੱਗੇ ਜਿੱਦਾਂ ਵਾਰਿਸ ਕਹਿਣਗੇ ਉਹਨਾਂ ਦੇ ਘਰ ਦੇ ਕਹਿਣਗੇ ਉਹਨਾਂ ਮੁਤਾਬਕ ਪੁਲਿਸ ਚੋਂ ਕਾਨੂੰਨ ਮੁਤਾਬਕ ਬਣ